ਪਾਤਸ਼ਾਹ ਕਹਿੰਦੇ, ਆਪੇ ਜਾਣੈ ਕਰੇ ਆਪ, ਜਿਨ ਬਾੜੀ ਹੈ ਲਾਈ। ਬਾੜੀ ਦਾ ਭਾਵ ਹੈ ਜਗਤ ਰੂਪੀ ਬਗੀਚੀ। ਜਿਵੇਂ ਆਪਾਂ ਘਰਾਂ ਦੇ ਵਿੱਚ ਜਾਂ ਖੇਤਾਂ ਦੇ ਵਿੱਚ ਬਾੜੀ ਲਾ ਲਈਏ, ਕੋਈ ਉੱਥੇ ਸਬਜ਼ੀਆਂ ਬੋਂਦਾ ਹੈ, ਬੀਜਦਾ ਹੈ, ਕਈ ਫੁੱਲ ਬੂਟਿਆਂ ਦੀ ਬਾੜੀ ਵੀ ਲਾ ਲੈਂਦੇ ਨੇ, ਉਹਨੂੰ ਆਪਾਂ ਕਹਿੰਦੇ ਹਾਂ ਬਗੀਚੀ ਲਾ ਦਿੱਤੀ। ਤਾਂ ਫਿਰ ਉਸੇ ਤਰ੍ਹਾਂ ਇਹ ਜਗਤ ਰੂਪੀ ਬਾੜੀ ਉਹ ਪਰਮਾਤਮਾ ਨੇ ਲਾਈ ਹੈ, ਉਹਨੇ ਆਪਣੀ ਬਗੀਚੀ ਲਾਈ ਹੈ। ਹੁਣ ਉਹ ਮਾਲਕ ਵੇਖਦਾ, ਉਹ ਬਾੜੀ ਨੂੰ ਲਾਉਣ ਵਾਲਾ ਉਹਦੀ ਸੰਭਾਲ ਕਰਦਾ, ਉਹਦੇ ਵਿੱਚ ਨਦੀਨ ਹੁੰਦੇ ਨੇ, ਉਹ ਵੀ ਕੱਢਦਾ ਹੈ, ਉਹਨੂੰ ਸਮੇਂ ਸਿਰ ਪਾਣੀ ਵੀ ਦਿੰਦਾ ਹੈ, ਉਹਨੂੰ ਸਮੇਂ ਸਿਰ ਰੇਹ ਸਪਰੇਅ ਵੀ ਕਰਦਾ ਹੈ। ਉਹ ਬਾੜੀ ਦੀ ਸੰਭਾਲ ਬਾੜੀ ਲਾਉਣ ਵਾਲਾ ਹੀ ਕਰਦਾ ਨਾ, ਦੂਜਾ ਨਹੀਂ ਕਰਦਾ, ਦੂਜਾ ਕੋਈ ਨਹੀਂ ਕਰਦਾ। ਉਹ ਮਾਲਕ ਨੇ ਵੇਖਣਾ, ਮੈਂ ਇਹਦੇ ਵਿੱਚ ਹੁਣ ਕਿਹੜਾ ਮੌਸਮ ਹੈ, ਕਿਹੜਾ ਬੀਜ ਬੀਜਾਂ ਅਤੇ ਉਹਨੂੰ ਕਦੋਂ ਮੈਂ ਪਾਣੀ ਦੇਣਾ ਹੈ, ਕਦੋਂ ਇਹਦੀ ਗੋਡੀ ਕਰਨੀ ਹੈ। ਤਾਂ ਮੇਰੇ ਸਤਿਗੁਰੂ ਜੀ ਕਹਿੰਦੇ, ਜਿੱਦਾਂ ਉਹ ਇੱਕ ਬਾੜੀ ਲਾਉਣ ਵਾਲਾ, ਇੱਕ ਬਗੀਚੀ ਲਾਉਣ ਵਾਲਾ ਉਹਦੀ ਸੰਭਾਲ ਕਰਦਾ, ਦੇਖ ਰੇਖ ਕਰਦਾ ਨਾ, ਇਹ ਜਗਤ ਰੂਪੀ ਬਗੀਚੀ ਉਹ ਪਰਮਾਤਮਾ ਨੇ ਲਾਈ ਹੈ। ਆਪੇ ਜਾਣੇ ਕਰੇ ਆਪ, ਜਿਨ ਬਾੜੀ ਹੈ ਲਾਈ। ਉਹਨੂੰ ਪਤਾ ਹੈ ਇਹਨੂੰ ਪਾਣੀ ਕਿਹੜੇ ਪਾਸਿਓਂ ਛੱਡਾਂ, ਕਿੱਧਰ ਨੀਵੇਂ ਨੂੰ ਜਾਵੇਗਾ, ਕਿੱਧਰ ਉੱਚਾ ਹੈ, ਉਹਨੂੰ ਆਪ ਹੀ ਪਤਾ ਹੈ। ਪਾਤਸ਼ਾਹ ਕਹਿੰਦੇ, ਇਸੇ ਤਰ੍ਹਾਂ ਜਿਸ ਪਰਮਾਤਮਾ ਨੇ ਇਹ ਜਗਤ ਬਗੀਚੀ ਲਾਈ ਹੈ, ਉਹ ਆਪ ਹੀ ਇਸ ਦੀਆਂ ਲੋੜਾਂ ਜਾਣਦਾ ਵੀ ਇਹ 'ਚ ਹੁਣ ਕਿਹੜੀ ਚੀਜ਼ ਦੀ ਲੋੜ ਹੈ। ਇਹ ਹੀ ਉਹ ਜਿਵੇਂ ਉਹ ਜ਼ਿਮੀਂਦਾਰ ਜਾਣਦਾ ਹੈ ਮੇਰੀ ਬਾੜੀ 'ਚ ਹੁਣ ਕਿਹੜੀ ਚੀਜ਼ ਦੀ ਲੋੜ ਹੈ, ਉਦਾਂ ਹੀ ਉਹ ਪਰਮਾਤਮਾ ਨੇ ਜਗਤ ਰੂਪੀ ਬਾੜੀ ਲਾਈ ਹੈ, ਇਹ ਬਗੀਚੀ ਲਾਈ ਹੈ, ਉਹ ਆਪ ਹੀ ਜਾਣਦਾ ਹੈ ਵੀ ਇਹਦੇ ਵਿੱਚ ਹੁਣ ਕਿਹੜੀ ਚੀਜ਼ ਦੀ ਲੋੜ ਹੈ। ਉਹ ਇਹ ਜਗਤ ਦੀਆਂ ਲੋੜਾਂ ਨੂੰ ਪੂਰੀਆਂ ਕਰਦਾ ਹੈ, ਉਹ ਆਪ ਇਹਦੀ ਸੰਭਾਲ ਕਰ ਰਿਹਾ। ਤਾਂ ਪਾਤਸ਼ਾਹ ਕਹਿੰਦੇ, ਉਹ ਆਪ ਹੀ ਸਾਰੀਆਂ ਲੋੜਾਂ ਪੂਰੀਆਂ ਕਰਦਾ ਹੈ ਜੀ।
ਰਾਇਸਾ ਪਿਆਰੇ ਕਾ ਰਾਇਸਾ, ਜਿਤ ਸਦਾ ਸੁਖ ਹੋਈ। ਰਹਾਉ।
ਰਾਇਸਾ ਪਿਆਰੇ ਕਾ ਰਾਇਸਾ, ਰੈਸਾ ਦਾ ਭਾਵ ਹੈ ਜੀਵਨ ਕਥਾ ਜਾਂ ਪ੍ਰਸੰਗ। ਤਾਂ ਫਿਰ ਇੱਥੇ ਰੈਸਾ ਦਾ ਆਪਾਂ ਕੀ ਭਾਵ ਬਣਾਵਾਂਗੇ? ਸਿਫਤ ਸਲਾਹ ਦੀਆਂ ਗੱਲਾਂ, ਉਹ ਰੱਬ ਦੀ ਸਿਫਤ ਸਲਾਹ। ਰਾਇਸਾ ਪਿਆਰੇ ਕਾ ਰਹਿਸਾ, ਜਿਤ ਸਦਾ ਸੁਖ ਹੋਈ। ਪਾਤਸ਼ਾਹ ਕਹਿੰਦੇ, ਹੇ ਪਿਆਰੇ ਭਾਈ, ਪਰਮਾਤਮਾ ਦੀ ਸਿਫਤ ਸਲਾਹ ਕਰਨੀ ਚਾਹੀਦੀ ਹੈ, ਕਿਉਂਕਿ ਉਹ ਆਪ ਹੀ ਜਗਤ ਨੂੰ ਬਣਾਉਣ ਵਾਲਾ ਹੈ, ਆਪ ਹੀ ਸੰਭਾਲਣ ਵਾਲਾ ਹੈ, ਆਪ ਹੀ ਇਹ ਜਗਤ ਦੀਆਂ ਲੋੜਾਂ ਪੂਰੀਆਂ ਕਰਨ ਵਾਲਾ ਹੈ। ਉਹ ਭਰਿਆ ਤੂੰ ਤਾਂ ਉਹ ਪਰਮਾਤਮਾ ਦੀ ਸਿਫਤ ਸਲਾਹ ਕਰਿਆ ਕਰ, ਉਹਦੀ ਸਿਫਤ ਸਲਾਹ ਕਰਨੀ ਚਾਹੀਦੀ। ਉਹ ਤੇਰੀਆਂ ਲੋੜਾਂ ਤਾਂ ਆਪਣੇ ਆਪ ਹੀ ਪੂਰੀਆਂ ਕਰੇਗਾ। ਤਾਂ ਫਿਰ ਪਾਤਸ਼ਾਹ ਕਹਿੰਦੇ, ਕਿਉਂਕਿ ਇਸ ਸਿਫਤ ਸਲਾਹ ਦੇ ਰਾਹੀਂ ਸਦਾ ਆਤਮਿਕ ਆਨੰਦ ਮਿਲਿਆ ਰਹਿੰਦਾ ਹੈ। ਬੰਦਾ ਰੱਬ ਨੂੰ ਕਦੇ ਫਿਰ ਲਾਂਭੇ ਨਹੀਂ ਦਿੰਦਾ, ਇਹ ਮਨੁੱਖ ਉਹਦੀ ਰਜ਼ਾ ਦੇ ਵਿੱਚ ਟਿਕਣ ਲੱਗ ਜਾਂਦਾ ਹੈ। ਇਸ ਕਰਕੇ ਤੂੰ ਉਹਦੀ ਸਦਾ ਸਿਫਤ ਸਲਾਹ ਕਰਿਆ ਕਰ, ਉਹਦੀਆਂ ਵਡਿਆਈਆਂ ਕਰਿਆ ਕਰ, ਤਾਂ ਫਿਰ ਤੂੰ ਵੀ ਉਹ ਆਤਮਿਕ ਆਨੰਦ ਮਾਣੇਗਾ, ਤੂੰ ਵੀ ਅੰਦਰ ਦੇ ਤੌਰ ਤੇ ਉਹਦੀ ਰਜ਼ਾ ਦੇ ਵਿੱਚ ਰਹਿਣ ਲੱਗ ਜਾਵੇਂਗਾ। ਤਾਂ ਰਹਾਉ ਦਾ ਵਿਸ਼ਰਾਮ ਦੇ ਕੇ ਮੇਰੇ ਪਾਤਸ਼ਾਹ ਅਗਲੀਆਂ ਪੰਕਤੀਆਂ ਇਸ ਤਰ੍ਹਾਂ ਫਰਮਾਉਣਾ ਕਰਦੇ ਹਨ ਜੀ।
ਜਿਨ ਰੰਗ ਕੰਤ ਨ ਰਾਵਿਆ, ਸਾ ਪੁਛੋ ਰੇ ਭਾਰ ਤਾਣੀ।
ਹਾਂ, ਪਾਤਸ਼ਾਹ ਕਹਿੰਦੇ, ਜਿਨ ਰੰਗ ਕੰਤ ਨਾ ਰਾਵਿਆ, ਸਾ ਪਸੋ ਰੇ ਤਾਣੀ। ਤਾਂ ਸਤਿਗੁਰੂ ਜੀ ਕਹਿੰਦੇ, ਹੇ ਭਾਈ, ਜਿਸ ਵੀ ਜੀਵ ਆਤਮਾ ਨੇ ਪ੍ਰੇਮ ਦੇ ਨਾਲ ਆਪਣੇ ਖਸਮ ਪ੍ਰਭੂ ਦਾ ਸਿਮਰਨ ਨਹੀਂ ਕੀਤਾ, ਜਿਨ ਰੰਗ ਕੰਤ ਨਾ ਰਾਵਿਆ, ਕੰਤ ਦਾ ਭਾਵ ਹੈ ਖਸਮ, ਖਸਮ ਦਾ ਭਾਵ ਹੈ ਪਰਮਾਤਮਾ। ਜਿਹੜੀ ਜੀਵ ਆਤਮਾ ਨੇ ਪਰਮਾਤਮਾ ਦਾ ਬੜੇ ਹੀ ਪ੍ਰੇਮ ਦੇ ਨਾਲ ਸਿਮਰਨ ਨਾ ਕੀਤਾ, ਉਹ ਆਖਰ ਪਛਤਾਉਂਦੀ ਹੀ ਹੈ। ਸਾ ਪਸੋ ਰੇ ਤਾਣੀ, ਉਹਨੂੰ ਅਖੀਰ ਨੂੰ ਪਛਤਾਉਣਾ ਹੀ ਪੈਂਦਾ ਹੈ।
ਹਾਥ ਪਛੋੜੈ ਸਿਰ ਧੁਣੈ, ਜਬ ਰੈਣ ਬਿਹਾਣੀ।
ਹਾਂ, ਪਾਤਸ਼ਾਹ ਕਹਿੰਦੇ, ਉਹ ਜੀਵ ਆਤਮਾ ਭਾਈ ਫਿਰ ਹੱਥ ਮਰੋੜਦੀ ਹੈ ਵੀ ਮੇਰਾ ਸਮਾਂ ਤਾਂ ਐਵੇਂ ਬਤੀਤ ਹੋ ਗਿਆ। ਹਾਥ ਮਰੋੜੈ ਸਿਰ ਧੁਣੈ, ਫਿਰ ਸਿਰ ਮਾਰਦੀ ਹੈ, ਤਾਂ ਵੀ ਮੇਰੀ ਇਹ ਜ਼ਿੰਦਗੀ ਐਵੇਂ ਲੰਘ ਗਈ। ਹਾਥ ਪਛੋੜੈ ਸਿਰ ਧੁਣੈ ਜਬ ਰੈਣ ਬਿਹਾਣੀ, ਜੋ ਜ਼ਿੰਦਗੀ ਰੂਪੀ ਰਾਤ ਲੰਘ ਜਾਂਦੀ ਹੈ, ਅੱਗੇ ਮੌਤ ਰੂਪੀ ਦਿਨ ਚੜ੍ਹ ਜਾਂਦਾ ਹੈ।
ਫਿਰ ਅਖੀਰ ਵੇਲੇ ਬੰਦਾ ਪਛਤਾਉਂਦਾ, ਸਾਰੀ ਉਮਰ ਮੈਂ ਇਹ ਗਲਤ ਕੰਮ ਹੀ ਕਰਦਾ ਰਿਹਾ, ਮੈਂ ਤਾਂ ਕਦੇ ਆਪਣੇ ਪਰਮਾਤਮਾ ਨੂੰ ਪ੍ਰੇਮ ਦੇ ਨਾਲ ਸਿਮਰਿਆ ਹੀ ਨਹੀਂ, ਕਦੇ ਵੀ ਪ੍ਰੇਮ ਦੇ ਨਾਲ ਨਹੀਂ ਸਿਮਰਿਆ, ਜਿਸ ਕਰਕੇ ਮੇਰੀ ਜ਼ਿੰਦਗੀ ਬੇਅਰਥ ਹੀ ਲੰਘ ਗਈ। ਹੁਣ ਉਹ ਵੇਲਾ ਹੱਥ ਨਹੀਂ ਆਉਂਦਾ, ਕਿਉਂਕਿ ਜੀਵਨ ਬੀਤ ਗਿਆ ਹੈ। ਫਿਰ ਹੱਥ ਮਲਦਾ ਹੈ, ਸਿਰ ਮਾਰਦਾ ਹੈ, ਫਿਰ ਪਛਤਾਇਆਂ ਕੁਝ ਵੀ ਨਹੀਂ ਬਣਨਾ। ਫਿਰ ਪਛਤਾਉਣ ਦੇ ਨਾਲ ਕੁਝ ਨਹੀਂ ਬਣਨਾ। ਜਦ ਇਹ ਜ਼ਿੰਦਗੀ ਲੰਘ ਗਈ, ਜ਼ਿੰਦਗੀ ਰੂਪੀ ਰਾਤ ਬੀਤ ਗਈ, ਇਸ ਕਰਕੇ ਮੇਰੇ ਪਾਤਸ਼ਾਹ ਕਹਿੰਦੇ ਅਜੇ ਵੀ ਵੇਲਾ ਹੈ। ਗੁਰੂ ਤੇਗ ਬਹਾਦਰ ਮਹਾਰਾਜ ਕਹਿੰਦੇ ਅਜਹੁ ਕਸ ਬਿਗੜਿਓ ਨਹੀਂ ਜੋ ਪ੍ਰਭ ਗੁਣ ਗਾਵੇ। ਅਜੇ ਵੀ ਬੰਦਿਆ ਕੁਛ ਨਹੀਂ ਵਿਗੜਿਆ, ਉਹ ਜਿਹੜੀ ਰਹਿੰਦੀ ਜ਼ਿੰਦਗੀ ਹੈ ਉਹ ਤਾਂ ਸਿਮਰਨ ਦੇ ਵਿੱਚ ਲੰਘਾ ਦੇ, ਉਹਦੀ ਯਾਦ ਦੇ ਵਿੱਚ ਇੱਕ ਆਪਣੇ ਚੰਗਾ ਜੀਵਨ ਬਣਾ ਕੇ ਲੰਘਾ, ਤਾਂ ਫਿਰ ਤੈਨੂੰ ਅੰਤ ਵੇਲੇ ਪਛਤਾਉਣਾ ਨਾ ਪਵੇ। ਨਹੀਂ ਤਾਂ ਪਾਤਸ਼ਾਹ ਕਹਿੰਦੇ ਸਾਰੀ ਉਮਰ ਇਹਨਾਂ ਠੱਗੀਆਂ ਠੋਰੀਆਂ ਦੇ ਵਿੱਚ ਤੂੰ ਲੰਘਦਾ ਰਿਹਾ, ਪਰ ਭਲਿਆ ਕਦੇ ਵੀ ਆਪਣੇ ਮਾਲਕ ਨੂੰ ਦਿਲੋਂ ਸਿਮਰਿਆ ਨਾ, ਜਿਸ ਕਰਕੇ ਅਖੀਰ ਨੂੰ ਇਹ ਦੁਨੀਆ ਤੋਂ ਜਾਣ ਵੇਲੇ, ਅੰਤ ਵੇਲੇ ਫਿਰ ਤੂੰ ਪਛਤਾਵੇਂਗਾ, ਫਿਰ ਹੱਥ ਮਾਰੇਗਾ, ਹੱਥ ਮਰੋੜੇਗਾ ਤੇ ਸਿਰ ਮਾਰੇਗਾ, ਫਿਰ ਉਸ ਵੇਲੇ ਕੁਝ ਵੀ ਨਹੀਂ ਬਣਨਾ।
ਪਛਤਾਵਾ ਨਾ ਮਿਲੈ ਜਬ ਚੂਕੈਗੀ ਸਾਰੀ।
ਹਾਂ, ਮੇਰੇ ਧੰਨ ਗੁਰੂ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ, ਉਹ ਭਲਿਆ ਉਸ ਵੇਲੇ ਫਿਰ ਪਛਤਾਵਾ ਕੀਤਿਆਂ ਕੁਛ ਹਾਸਲ ਨਹੀਂ ਹੋਣਾ। ਪਛਤਾਵਾ ਨਾ ਮਿਲੈ ਜਬ ਚੂਕੇਗੀ ਸਾਰੀ। ਤਾਂ ਮੇਰੇ ਸਤਿਗੁਰੂ ਜੀ ਕਹਿੰਦੇ ਚੂਕੇਗੀ ਭਾਵ ਮੁੱਕ ਜਾਏਗੀ। ਸਾਰੀ ਦਾ ਭਾਵ ਹੈ ਸਾਰੀ ਉਮਰ, ਸਾਰੀ ਰਾਤ, ਉਮਰ ਰੂਪੀ ਰਾਤ ਜਦੋਂ ਉਹਨੇ ਮੁੱਕ ਜਾਣਾ ਹੈ, ਤਾਂ ਪਾਤਸ਼ਾਹ ਕਹਿੰਦੇ ਉਹ ਭਲਿਆ, ਪਰ ਜਦੋਂ ਜ਼ਿੰਦਗੀ ਦੀ ਸਾਰੀ ਰਾਤ ਮੁੱਕ ਗਈ, ਇਹ ਜ਼ਿੰਦਗੀ ਮੁੱਕ ਗਈ, ਤਦੋਂ ਪਛਤਾਵਾ ਕੀਤਿਆਂ ਫਿਰ ਕੁਝ ਵੀ ਹਾਸਲ ਨਹੀਂ ਹੋਣਾ, ਫਿਰ ਕੁਝ ਨਹੀਂ ਮਿਲਣਾ। ਇਸ ਕਰਕੇ ਉਹ ਭਲਿਆ, ਤਾਂ ਫਿਰ ਅਜੇ ਵੀ ਤੇਰੇ ਕੋਲੇ ਵੇਲਾ ਹੈ, ਤਾਂ ਅਜੇ ਵੀ ਉਹ ਪਰਮੇਸ਼ਰ ਵਾਹਿਗੁਰੂ ਨੂੰ ਤੂੰ ਸਿਮਰਿਆ ਕਰ, ਉਹਦੀ ਸਿਫਤ ਸਲਾਹ ਦੇ ਵਿੱਚ ਜੁੜਿਆ ਕਰ।
ਤਾਂ ਫਿਰ ਪਿਆਰਾ ਰਾਵੀਐ ਜਬ ਆਵੈਗੀ ਬਾਰੀ।
ਹਾਂ, ਮੇਰੇ ਪਾਤਸ਼ਾਹ ਕਹਿੰਦੇ, ਜੇ ਕਿਤੇ ਤੇਰਾ ਇਹ ਵੇਲਾ ਲੰਘ ਗਿਆ ਨਾ ਮਨੁੱਖਾ ਜੀਵਨ ਦਾ, ਤਾਂ ਫਿਰ ਪਿਆਰਾ ਰਾਵੀਐ ਜਬ ਆਵੇਗੀ ਵਾਰੀ। ਮੇਰੇ ਸਤਿਗੁਰੂ ਜੀ ਕਹਿੰਦੇ, ਇਹ ਮਨੁੱਖਾ ਜੀਵਨ ਤੈਨੂੰ ਮਿਲਿਆ ਬੜਾ ਕੀਮਤੀ, ਪਰ ਭਲਿਆ ਇੱਕ ਗੱਲ ਚੇਤੇ ਰੱਖੀਂ, ਜੇ ਹੁਣ ਤੈਂ ਪਰਮੇਸ਼ਰ ਨੂੰ ਨਾ ਸਿਮਰਿਆ ਨਾ, ਆਪਣਾ ਜੀਵਨ ਨਾ ਬਣਾਇਆ, ਤਾਂ ਮੇਰੇ ਸਤਿਗੁਰੂ ਜੀ ਕਹਿੰਦੇ, ਉਹ ਪਿਆਰੇ, ਉਸ ਪ੍ਰਭੂ ਨੂੰ ਫਿਰ ਉਦੋਂ ਹੀ ਸਿਮਰਿਆ ਜਾ ਸਕਣਾ। ਇਹ ਜ਼ਿੰਦਗੀ ਨੇ ਤਾਂ ਲੰਘ ਜਾਣਾ ਹੈ, ਇਹ ਮਨੁੱਖਾ ਜੀਵਨ ਦੀ ਬਾਜੀ ਖਤਮ ਹੋ ਜਾਣੀ ਹੈ। ਉਦੋਂ ਬਾਅਦ ਜੇ ਤੂੰ ਕਹੇ ਮੈਂ ਸਿਮਰ ਲਾਂਗਾ, ਨਹੀਂ, ਫਿਰ ਤਾਂ ਉਦੋਂ ਹੀ ਸਿਮਰਿਆ ਜਾਣਾ ਹੈ ਜਦੋਂ ਮੁੜ ਕਦੇ ਮਨੁੱਖਾ ਜੀਵਨ ਦੀ ਵਾਰੀ ਮਿਲੀ। ਹੁਣ ਮਨੁੱਖਾ ਜੀਵਨ ਐਵੇਂ ਨਹੀਂ ਮਿਲਦਾ, 84 ਲੱਖ ਜੂਨਾਂ ਤੋਂ ਬਾਅਦ ਕਿਤੇ ਮਨੁੱਖਾ ਜੀਵਨ ਦੀ ਵਾਰੀ ਆਈ ਹੈ। ਪਾਤਸ਼ਾਹ ਕਹਿੰਦੇ ਆ, ਭਾਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਉਹ ਤੈਨੂੰ ਮਨੁੱਖਾ ਜੀਵਨ ਦੀ ਇਹ ਪ੍ਰਾਪਤੀ ਹੋਈ ਹੈ, ਇਹ ਉਸ ਅਕਾਲ ਪੁਰਖ ਨੂੰ ਮਿਲਣ ਦੀ ਤੇਰੀ ਵਾਰੀ ਹੈ, ਇਹ ਆਪਣੀ ਵਾਰੀ ਲੰਘਾ ਨਾ ਲਈਂ, ਇਹ ਵਾਰੀ ਲੰਘਾ ਨਾ ਲਈਂ। ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ, ਔਰ ਕਾਜ ਤੇਰੇ ਕਿਤੇ ਨਾ ਕਾਮ, ਹੋਰ ਕੰਮਾਂ ਨੇ ਤੇਰੇ ਕਿਤੇ ਕੰਮ ਨਹੀਂ ਆਉਣਾ। ਮਿਲ ਸਾਧ ਸੰਗਤ ਭਜ ਕੇਵਲ ਨਾਮ, ਤਾਂ ਫਿਰ ਇੱਕ ਗੁਰੂ ਦੀ ਸੰਗਤ ਦੇ ਵਿੱਚ ਜਾ ਕੇ ਉਹਦੇ ਨਾਮ ਨੂੰ ਸਿਮਰਿਆ ਕਰ, ਤਾਂ ਫਿਰ ਇਹ ਜਨਮ ਮਰਨ ਦੇ ਗੇੜ ਚੋਂ ਉਸੇ ਨੇ ਕੱਢਣਾ। ਨਹੀਂ ਤਾਂ ਮੇਰੇ ਪਾਤਸ਼ਾਹ ਕਹਿੰਦੇ, ਲੱਖ 84 ਜੂਨ ਉਪਾਈ, 84 ਲੱਖ ਜੂਨ ਕੁਦਰਤ ਨੇ ਪੈਦਾ ਕੀਤੀ ਅਕਾਲ ਪੁਰਖ ਨੇ। ਮਾਣਸ ਕਉ ਪ੍ਰਭ ਦੀ ਵਡਿਆਈ, ਪਰ 84 ਲੱਖ ਦੇ ਵਿੱਚੋਂ ਇਹ ਮਨੁੱਖ ਨੂੰ ਵਡਿਆਈ ਦੇ ਦਿੱਤੀ। ਤੂੰ ਇਸ ਜਨਮ ਦੇ ਵਿੱਚ ਨਾਮ ਜਪ ਕੇ ਪਰਮਾਤਮਾ ਨੂੰ ਮਿਲ ਸਕਦਾ ਹੈ, ਜਾਂ ਆਪਣਾ ਸੋਹਣਾ ਜੀਵਨ ਤੂੰ ਬਣਾ ਸਕਦਾ, ਤੈਨੂੰ ਸਾਰਾ ਗਿਆਨ ਬਖਸ਼ਿਆ। ਮਾਣਸ ਕਉ ਪ੍ਰਭ ਦੀ ਵਡਿਆਈ, ਪਰ ਪਾਤਸ਼ਾਹ ਕਹਿੰਦੇ, ਦੇਖਿਓ ਭਲਿਆ, ਇਸ ਪੌੜੀ ਤੇ ਜੋ ਨਰ ਚੂਕੈ, ਤਾਂ ਇਹ ਪੌੜੀ ਦਿੱਤੀ ਹੈ ਤੈਨੂੰ ਰੱਬ ਨੂੰ ਮਿਲਣ ਦੀ, ਕਿਤੇ ਇਹ ਪੌੜੀ ਤੋਂ ਚੁੱਕ ਨਾ ਜਾਈਂ। ਇਸ ਪੌੜੀ ਤੇ ਜੋ ਨਰ ਚੂਕੈ, ਆਏ ਜਾਏ ਦੁੱਖ ਪਾਏਂਦਾ, ਫਿਰ ਤਾਂ ਮੁੜ ਕੇ ਜਨਮ ਮਰਨ ਦੇ ਗੇੜ ਦੇ ਵਿੱਚ ਪੈ ਜਾਣਾ। ਕਦੇ ਜਨਮ ਹੋ ਗਿਆ, ਆ ਗਿਆ, ਕਦੇ ਵਗ ਗਿਆ, ਮੌਤ ਹੋ ਗਈ। ਆਏ ਜਾਏ ਦੁੱਖ ਪਾਏਂਦਾ, ਫਿਰ ਤਾਂ ਕਦੇ ਜਨਮ ਦਾ ਦੁੱਖ, ਕਦੇ ਮੌਤ ਦਾ ਦੁੱਖ, ਇਸੇ ਚੱਕਰ ਦੇ ਵਿੱਚ ਤੂੰ ਤੁਰਿਆ ਫਿਰੇਂਗਾ। ਇਸ ਕਰਕੇ ਪਾਤਸ਼ਾਹ ਕਹਿੰਦੇ, ਉਹ ਭਲਿਆ, ਇਹ ਜੀਵਨ ਨੂੰ ਵਿਅਰਥ ਨਾ ਲੰਘਾ। ਜੇ ਇਹ ਕੇਰਾਂ ਜ਼ਿੰਦਗੀ ਲੰਘ ਗਈ ਤਾਂ ਫਿਰ ਪਿਆਰਾ ਰਾਵੀਐ ਜਬ ਆਵੇਗੀ ਵਾਰੀ, ਫਿਰ ਤਾਂ 84 ਲੱਖ ਜੂਨ ਤੋਂ ਬਾਅਦ ਵਾਰੀ ਆਉਣੀ ਹੈ। ਉਦੋਂ ਇਹ ਸਿਮਰਨ ਕਰਨ ਦਾ, ਇਹ ਰੱਬ ਦੇ ਨਾਮ ਦੇ ਨਾਲ ਜੁੜਨ ਦਾ, ਇਹ ਜੀਵਨ ਨੂੰ ਸਵਾਰਨ ਦਾ ਉਦੋਂ ਹੀ ਸਮਾਂ ਮਿਲੇਗਾ।
ਕੰਤ ਲਿਆ ਸੁਹਾਗਣੀ, ਮੈਂ ਤੇ ਬਦਲੀ ਹੈ।